ਸਟਾਰਟ। ਕਾਲਜ ਦੀ ਸਿੱਖਿਆ ਦੇ ਸਾਲਾਂ 'ਚ ਰਾਸ਼ਟਰੀ ਤੇ ਕੌਮਾਂਤਰੀ ਮੰਚ 'ਤੇ ਅਜਿਹਾ ਘਟਨਾਕ੍ਰਮ ਉੱਭਰਿਆ, ਜਿਸ ਨੇ ਜਗਤ ਨਰਾਇਣ ਦੀ ਅਗਲੇਰੀ ਜੀਵਨ ਦਸ਼ਾ 'ਤੇ ਅਸਰ ਪਾਇਆ। ਡੰਡੀ। ਨਾ ਚਾਹੁੰਦੇ ਹੋਏ ਵੀ ਭਾਰਤ ਨੂੰ ਇਸ ਵਿਸ਼ਵ ਜੰਗ 'ਚ ਅੰਗਰੇਜ਼ਾਂ ਦੀ ਮਦਦ ਕਰਨੀ ਪਈ। ਡੰਡੀ। ਉਮੀਦ ਸੀ ਕਿ ਇਸ ਪਿੱਛੋਂ ਬ੍ਰਿਟਿਸ਼ ਸਰਕਾਰ ਭਾਰਤੀਆਂ ਦੀ ਆਜ਼ਾਦੀ ਦੀ ਮੰਗ 'ਤੇ ਹਮਦਰਦੀ ਨਾਲ ਵਿਚਾਰ ਕਰੇਗੀ, ਪਰ ਹੋਇਆ ਇਸ ਦੇ ਉਲਟ। ਡੰਡੀ। ਰੋਲਟ ਐਕਟ ਵਰਗੇ ਦਮਨਕਾਰੀ ਕਾਨੂੰਨ ਦਾ ਸਹਾਰਾ ਲੈ ਕੇ ਬ੍ਰਿਟਿਸ਼ ਸਰਕਾਰ ਨੇ ਦਮਨ ਚੱਕਰ ਚਲਾਇਆ। ਡੰਡੀ। ਕੋਈ ਵਕੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ ਦੇ ਨਾਅਰਿਆਂ ਨਾਲ ਇਸ ਐਕਟ ਦਾ ਦੇਸ਼ ਪੱਧਰੀ ਵਿਰੋਧ ਹੋਇਆ। ਡੰਡੀ। ਉੱਨੀ ਸੌ ਉੱਨੀ 'ਚ ਸੱਤਿਆਗ੍ਰਹਿ ਸਭਾ ਤੋਂ ਸ਼ੁਰੂ ਹੋਇਆ ਇਸ ਦਾ ਵਿਰੋਧ ਦੇਸ਼ ਭਰ 'ਚ ਫੈਲ ਗਿਆ। ਡੰਡੀ। ਪੰਜਾਬ 'ਚ ਵੀ ਇਸ ਦਾ ਕਾਫੀ ਪ੍ਰਭਾਵ ਹੋਇਆ। ਡੰਡੀ। ਉਨੱਤੀ ਮਾਰਚ ਉੱਨੀ ਸੌ ਉੱਨੀ ਨੂੰ ਲਾਹੌਰ ਦੇ ਕਾਲਜ ਦੇ ਹੋਸਟਲਾਂ 'ਚ ਰਾਤ ਨੂੰ ਭੋਜਨ ਨਹੀਂ ਬਣਿਆ। ਡੰਡੀ। ਸਾਰੇ ਵਿਦਿਆਰਥੀ ਚੌਵੀ ਘੰਟਿਆਂ ਦੇ ਵਰਤ 'ਤੇ ਸਨ। ਡੰਡੀ। ਡੀ ਏ ਵੀ ਕਾਲਜ ਲਾਹੌਰ ਦੇ ਬਾਹਰ ਵੀ ਸੂਚਨਾ ਛਾਪ ਦਿੱਤੀ ਗਈ ਸੀ ਕਿ ਤੀਹ ਮਾਰਚ ਨੂੰ ਸਾਰੇ ਵਿਦਿਆਰਥੀ ਕਾਲੀ ਪੱਗ ਬੰਨ੍ਹ ਕੇ ਤੇ ਨੰਗੇ ਪੈਰ ਚੱਲ ਕੇ ਪ੍ਰਦਰਸ਼ਨ ਕਰਦੇ ਹੋਏ ਹਾਲ ਪੁੱਜਣਗੇ। ਡੰਡੀ। ਜਗਤ ਨਰਾਇਣ ਨੇ ਆਪਣੀ ਪਗੜੀ ਬੰਨ੍ਹਣੀ ਨਹੀਂ ਸਿੱਖੀ ਸੀ। ਡੰਡੀ। ਉਹ ਟੋਪੀ ਪਹਿਨ ਕੇ ਹੀ ਚੱਲ ਪਏ। ਡੰਡੀ। ਮਹਾਤਮਾ ਗਾਂਧੀ ਗ੍ਰਿਫਤਾਰ ਕਰ ਲਏ ਗਏ। ਡੰਡੀ। ਰੋਸ ਦੀ ਲਹਿਰ ਹੋਰ ਤੇਜ਼ ਹੋ ਗਈ। ਡੰਡੀ। ਫਿਰ ਆਇਆ।
ਸਟਾਰਟ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਕਾਲਾ ਤੇ ਮਨਹੂਸ ਦਿਨ ਡੰਡੀ। ਅੰਮ੍ਰਿਤਸਰ ਦੇ ਜਲ੍ਹਿਆਂਵਾਲਾ ਬਾਗ 'ਚ ਬ੍ਰਿਟਿਸ਼ ਸਰਕਾਰ ਨੇ ਭਾਰਤੀਆਂ ਦੇ ਖੂਨ ਨਾਲ ਹੋਲੀ ਖੇਡੀ ਡੰਡੀ। ਹਜ਼ਾਰਾਂ ਵਿਅਕਤੀ ਗੋਲੀਆਂ ਦਾ ਸ਼ਿਕਾਰ ਹੋ ਗਏ ਡੰਡੀ। ਲਾਹੌਰ 'ਚ ਵੀ ਕਰਫਿਊ ਲਗਾ ਦਿੱਤਾ ਗਿਆ, ਪਰ ਅੰਗਰੇਜ਼ ਜਿੰਨੀ ਆਜ਼ਾਦੀ ਦੀ ਭਾਵਨਾ ਦਬਾਉਣਾ ਚਾਹੁੰਦੇ ਸਨ, ਓਨੀ ਹੀ ਇਹ ਅੱਗ ਹੋਰ ਭੜਕਣ ਲੱਗੀ। ਆਜ਼ਾਦੀ ਦੇ ਦੀਵਾਨੇ, ਮਸਤਾਨੇ ਤੇ ਪਰਵਾਨੇ ਬੋਲ ਉੱਠੇ ਡੰਡੀ। ਇਹ ਉਹ ਸਮਾਂ ਸੀ ਜਦੋਂ ਜਗਤ ਨਰਾਇਣ ਬੀ ਏ ਦੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਸਨ ਡੰਡੀ। ਪਿਛਲੇ ਇੱਕ ਮਹੀਨੇ ਤੋਂ ਉਹ ਲਾਹੌਰ ਦੇ ਇੱਕ ਹਿੱਸੇ ਸ਼ਾਹਦਰਾ 'ਚ ਆਪਣੀ ਪੜ੍ਹਾਈ 'ਚ ਲੱਗੇ ਹੋਏ ਸਨ ਡੰਡੀ। ਇਸ ਦਿਲ ਕੰਬਾਊ ਕਤਲੇਆਮ ਨਾਲ ਉਹਨਾਂ ਦੇ ਮਨ 'ਤੇ ਡੂੰਘੀ ਸੱਟ ਲੱਗੀ ਡੰਡੀ। ਉਹ ਦੁਖੀ ਹੋ ਉੱਠੇ ਡੰਡੀ। ਫਿਰ ਇੱਕ ਹੋਰ ਅਜਿਹੀ ਹੀ ਘਟਨਾ ਉਹਨਾਂ ਦੀਆਂ ਅੱਖਾਂ ਸਾਹਮਣੇ ਵਾਪਰੀ ਡੰਡੀ। ਇੱਕ ਮਾਮੂਲੀ ਜਿਹੇ ਅਪਰਾਧ ਕਾਰਨ ਲਾਹੌਰ ਦੇ ਕਿਲ੍ਹੇ ਦੇ ਨੇੜੇ ਇੱਕ ਨੌਜਵਾਨ ਦੀ ਪੁਲਿਸ ਵੱਲੋਂ ਕੀਤੀ ਗਈ ਬੇਰਹਿਮ ਹੱਤਿਆ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਪਰੇਸ਼ਾਨ ਕਰ ਦਿੱਤਾ ਡੰਡੀ। ਉਹਨਾਂ ਨੂੰ ਬ੍ਰਿਟਿਸ਼ ਸਰਕਾਰ ਦੀ ਦਮਨਕਾਰੀ ਨੀਤੀ ਦਾ ਪਤਾ ਲੱਗ ਗਿਆ ਡੰਡੀ। ਮਾਰਸ਼ਲ ਲਾਅ ਲਾਗੂ ਕਰਨ ਲਈ ਬ੍ਰਿਟਿਸ਼ ਸ਼ਾਸਨ ਵੱਲੋਂ ਇਹ ਹੁਕਮ ਦਿੱਤਾ ਗਿਆ ਕਿ ਹਰੇਕ ਵਿਦਿਆਰਥੀ ਦੋ ਘੰਟਿਆਂ ਲਈ ਡਿਊਟੀ ਦੇਵੇਗਾ ਡੰਡੀ। ਜਦੋਂ ਜਗਤ ਨਰਾਇਣ ਦੀ ਵਾਰੀ ਆਈ, ਉਹਨਾਂ ਨੇ ਆਪਣੀ ਡਿਊਟੀ ਤਾਂ ਦਿੱਤੀ, ਪਰ ਮਨ ਹੀ ਮਨ ਬਗਾਵਤ ਦੀ ਚੰਗਿਆੜੀ ਭੜਕ ਉੱਠੀ ਡੰਡੀ। ਇੱਥੋਂ ਤੱਕ ਹੀ ਬੱਸ ਨਹੀਂ ਸੀ ਡੰਡੀ। ਸਟਾਪ।